ਠੰਡੇ ਬੁਰਜ 'ਚ ਕੈਦ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਵਾਲੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਤੇ ਉਸ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸੇਵਕ ਸਭਾ ਨਰਾਇਣਗੜ੍ਹ ਛੇਹਰਟਾ ਅਤੇ ਸਮੂਹ ਸੰਗਤ ਸਹਿਯੋਗ ਨਾਲ ਮੁੱਖ ਮਾਰਗ ਅਟਾਰੀ ਵਾਹਗਾ ਸਰਹੱਦ ਉੱਪਰ ਬਣੇ ਇੰਡੀਆ ਗੇਟ ਵਿਖੇ ਸ਼ਰਧਾ ਪੂਰਵਕ ਦੂਜੇ ਦਿਨ ਦੁੱਧ ਦੇ ਲੰਗਰ ਲਗਾਏ ਗਏ। ਇਸ ਮੌਕੇ ਪ੍ਰਧਾਨ ਕੁਲਦੀਪ ਸਿੰਘ ਜੰਮੂ ਅਤੇ ਜਨਰਲ ਸਕੱਤਰ ਰਛਪਾਲ ਸਿੰਘ ਚੀਚਾ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਮਾਤਾ ਗੁਜਰ ਕੌਰ ਜੀ ਅਤੇ ਭਾਈ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਕਿਹਾ ਕਿ ਬਾਬਾ ਮੋਤੀ ਰਾਮ ਮਹਿਰਾ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਸਰਪ੍ਰਸਤ ਸੇਵਕ ਸਨ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਠੰਡੇ ਬੁਰਜ ਵਿੱਚ ਕੈਦ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਤਿੰਨ ਰਾਤਾਂ ਦੁੱਧ ਪਿਆਉਣ ਦੀ ਸੇਵਾ ਕੀਤੀ ਸੀ। ਉਹਨਾਂ ਦਾ ਨਿੱਕਾ ਤੇ ਗਰੀਬ ਜਿਹਾ ਪਰਿਵਾਰ ਸੀ, ਜਿਨ੍ਹਾਂ ਨੂੰ ਨਵਾਬ ਵਜੀਦ ਖਾਂ ਸੂਬਾ ਸਰਹਿੰਦ ਨੇ ਕੈਦੀਆਂ ਨੂੰ ਭੋਜਨ ਛਕਾਉਣ ਦੀ ਜ਼ਿੰਮੇਵਾਰੀ ਸੌਂਪੀ ਹੋਈ ਸੀ। 27 ਦਸੰਬਰ 1704 ਨੂੰ ਸਾਹਿਬਜ਼ਾਦਿਆਂ ਨੂੰ ਸਵੇਰੇ ਜਦੋਂ ਸ਼ਹੀਦ ਕੀਤਾ ਗਿਆ ਸੀ, ਸ਼ਹੀਦੀ ਦਾ ਪਤਾ ਲੱਗਣ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਵੀ ਸੱਚਖੰਡ ਚਲੇ ਗਏ। ਬਾਬਾ ਮੋਤੀ ਰਾਮ ਜੀ ਨੇ ਉਹਨਾਂ ਦੇ ਸੰਸਕਾਰ ਲਈ ਚੰਨਣ ਦੀ ਲੱਕੜ ਦਾ ਪ੍ਰਬੰਧ ਕੀਤਾ। ਕਿਸੇ ਨੇ ਨਵਾਬ ਨੂੰ ਦੱਸ ਦਿੱਤਾ ਕਿ ਉਸ ਦੇ ਨੌਕਰ ਨੇ ਕੈਦੀਆਂ ਦੀ ਦੁੱਧ ਤੇ ਪਾਣੀ ਨਾਲ ਸੇਵਾ ਕੀਤੀ ਹੈ। ਨਵਾਬ ਨੇ ਬਾਬਾ ਮੋਤੀ ਰਾਮ ਮਹਿਰਾ ਅਤੇ ਉਹਨਾਂ ਦੇ ਮਾਤਾ, ਪਤਨੀ ਅਤੇ ਇੱਕ ਛੋਟੇ ਜਿਹੇ ਪੁੱਤਰ ਦੀ ਗ੍ਰਿਫਤਾਰੀ ਦਾ ਹੁਕਮ ਦਿੱਤਾ। ਬਾਬਾ ਜੀ ਨੇ ਆਪਣੇ ਕੀਤੇ ਨੂੰ ਛੁਪਾਉਣ ਦਾ ਯਤਨ ਨਹੀਂ ਕੀਤਾ ਅਤੇ ਦਲੇਰੀ ਨਾਲ ਨਵਾਬ ਨੂੰ ਕਿਹਾ ਕਿ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸੇਵਾ ਕਰਨਾ ਉਸ ਦੀ ਪਵਿੱਤਰ ਡਿਊਟੀ ਸੀ। ਇਸ ਲਈ ਬਾਬਾ ਮੋਤੀ ਰਾਮ ਮਹਿਰਾ ਨੂੰ ਉਹਨਾਂ ਦੇ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਇਸ ਮੌਕੇ ਉਹਨਾਂ ਸੰਗਤਾਂ ਨੂੰ ਅਪੀਲ ਕਰਦਿਆਂ ਬਾਣੀ ਤੇ ਬਾਣੇ ਦੇ ਧਾਰੀ ਹੋਣ ਦੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੋਤੀ ਰਾਮ ਜੀ ਠੰਡੇ ਬੁਰਜ 'ਚ ਜਦੋਂ ਦੁੱਧ ਲੈ ਕੇ ਗਏ ਸੀ, ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਛਕਾਇਆ, ਤੇ ਉਹੀ ਮਰਿਆਦਾ ਸਾਡੀ ਜਿਹੜੀ ਸਭਾ ਕਰ ਰਹੀ ਹੈ। ਤਿੰਨ ਦਿਨ ਦੁੱਧ ਦੇ ਲੰਗਰ ਲੱਗਦੇ ਨੇ, 26, 27 ਤੇ 28। ਕਿਉਂਕਿ ਬਾਬਾ ਮੋਤੀ ਰਾਮ ਤੇ ਅਸੀਂ ਬਣ ਨਹੀਂ ਸਕਦੇ। ਬਾਬਾ ਮੋਤੀ ਰਾਮ ਦੀ ਜਿਹੜੀ ਮਰਿਆਦਾ, ਉਹਨੂੰ ਲੈ ਕੇ ਜਿਹੜੀ ਸਭਾ ਇਹ ਫਰਜ਼ ਨਿਭਾਉਂਦੀ ਆ। ਆਏ ਸਾਲ ਹੀ 3 ਦਿਨ ਦੁੱਧ ਦਾ ਲੰਗਰ ਚੱਲਦਾ, 26 ਤੇ 27 ਤੇ 28। ਸੰਗਤਾਂ ਜਿਹੜੀਆਂ ਬਹੁਤ ਸਾਥ ਦਿੰਦੀਆਂ, ਬੜਾ ਸਹਿਯੋਗ ਦਿੰਦੀਆਂ, ਇਲਾਕੇ ਦੀ ਸੰਗਤਾਂ ਵੀ। ਬਾਕੀ ਜਿਹੜੀ ਸਾਡੀ ਸਭਾ ਹੈ, ਸਭਾ ਦਾ ਵੀ ਬੜਾ ਸਾਡਾ ਸਹਿਯੋਗ ਆ। ਕਿਸੇ ਕੋਲ ਅਸੀਂ 2 ਕੁਇੰਟਲ ਵੀ ਲੈ ਲੈਂਦੇ ਆ, ਕੁਇੰਟਲ ਵੀ ਜਿਹੋ ਜਿਹਾ ਸਾਡੇ ਭਰਾ ਨੇ, ਵੀਰ ਸੇਵਾ ਪਾਉਂਦੇ ਨੇ, ਘੱਟ ਤੋਂ ਘੱਟ ਸਾਡਾ 50, 55, 60 ਕੁਇੰਟਲ ਦੇ ਦੁੱਧ 3 ਦਿਨ 'ਚ ਲੱਗਦਾ ਤੇ ਬਹੁਤ ਸੰਗਤ ਵੀ ਸਹਿਯੋਗ ਦਿੰਦੀ ਹੈ। ਜਿਹੜੀ ਸਾਡੀ ਬਰਾਦਰੀ ਆ, ਇਹ ਸੇਵਾ ਸਾਡੇ ਮਹਿਰਾ ਬਰਾਦਰੀ ਦੇ ਪਈ ਹੈ ਝੋਲੀ। ਬਾਬਾ ਮੋਤੀ ਰਾਮ ਜੀ ਨੇ ਬੜਾ ਇਹ ਬਰਾਦਰੀ ਦਾ ਨਾਂ ਉੱਚਾ ਕੀਤਾ ਹੈ। ਅਸੀਂ ਉਹਨੂੰ ਮਰਿਆਦਾ ਰੱਖਦੇ ਜਿਹੜੀ 3 ਦਿਨ ਦੀ ਸੇਵਾ ਚੱਲਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੱਚੇ ਜਿਹੜੇ ਨੇ ਇਤਿਹਾਸ ਨੂੰ ਭੁੱਲਦੇ ਜਾ ਰਹੇ, ਉਹਨਾਂ ਬੱਚਿਆਂ ਨੂੰ ਕੀ ਅਪੀਲ?
ਇਤਿਹਾਸ ਪੜ੍ਹੀ, ਇਤਿਹਾਸ ਪੜ੍ਹੀ ਹੈਗਾ ਇਤਿਹਾਸ। ਹਾਂਜੀ। ਵੇਖੋ ਜੀ, ਇਤਿਹਾਸ ਦੇ ਆਪਣਾ ਇਹ ਮਾਂ ਪਿਓ ਦੀ ਵੀ ਜ਼ਿੰਮੇਵਾਰੀ ਬਣਦੀ ਆ ਬੱਚਿਆਂ ਨੂੰ ਪਹਿਲਾਂ ਦੱਸਦੇ ਵੀ ਪੁਰਾਣੇ ਬਜ਼ੁਰਗ ਆਪਾਂ ਵੇਖਦੇ ਆ ਵੀ ਕਹਾਣੀਆਂ ਬੱਚਿਆਂ ਨੂੰ ਪੜ੍ਹਾਉਣੀਆਂ, ਸਿਖਾਉਣੀਆਂ ਬਜ਼ੁਰਗਾਂ ਨੇ। ਤੇ ਅੱਜ ਕੱਲ੍ਹ ਤਾਂ ਉਹ ਕੰਮ ਨਹੀਂ ਰਹਿ ਗਿਆ। ਅੱਜ ਟੀਵੀ ਦਾ ਸਮਾਂ ਰਹਿ ਗਿਆ, ਨੈਟ ਦਾ। ਛੋਟਾ ਜਿਹਾ ਬੱਚਾ ਹੈ, ਉਹ ਟੀਵੀ ਦੇ ਦੁਆਲੇ ਹੋ ਜਾਂਦਾ ਬਸ ਨੈਟ, ਮਾਂ ਪਿਓ ਨੂੰ ਪੁੱਛਦਾ ਕੋਈ ਨਾ, ਮਾਂ ਪਿਓ ਕੋਈ ਦੱਸਦਾ ਹੀ ਆ। ਤੇ ਅਸੀਂ ਇਹ ਕਹਿੰਦੇ ਵੀ ਜਿਹੜੇ ਆਪਣੀ ਨੌ ਵਾਲੀ ਪੀੜ੍ਹੀ, ਛੋਟੇ ਬੱਚੇ, ਇਹਨਾਂ ਨੂੰ ਪਹਿਲੀ ਗੱਲ ਤੇ ਜਦੋਂ ਆਹ ਦਿਨ ਚੱਲਦੇ ਆ, ਫਤਿਹਗੜ੍ਹ ਸਾਹਿਬ ਵੀ ਖੜਨਾ ਚਾਹੀਦਾ, ਚਮਕੌਰ ਸਾਹਿਬ ਵੀ ਖੜਨਾ ਚਾਹੀਦਾ। ਆਪਣਾ ਜਿਹੜਾ ਸਿੱਖ ਇਤਿਹਾਸ ਦਾ ਇਹਨਾਂ ਦੱਸਣਾ ਚਾਹੀਦਾ ਬੱਚਿਆਂ ਨੂੰ ਖੜ ਕੇ। ਤੇ ਜਿਹੜੀਆਂ ਸਭਾ ਸੁਸਾਇਟੀਆਂ ਜਿਹੜੀਆਂ ਬਣੀਆਂ, ਉਹਨਾਂ ਨੂੰ ਇਕੱਲੇ ਲੰਗਰ ਨਹੀਂ, ਇਹਨਾਂ ਨੂੰ ਹੋਰ ਵੀ ਆਪਾਂ ਨੂੰ ਉਪਰਾਲੇ ਬੜੇ ਕਰਨੇ ਪੈਣੇ। ਜਿਸ ਤਰ੍ਹਾਂ ਹੁਣ ਸਾਡੀ ਸਭਾ ਵੀ ਕਰਦੀ ਪਈ ਆ। ਅਸੀਂ ਅੱਗੇ ਫਤਿਹਗੜ੍ਹ ਸਾਹਿਬ ਤੋਂ ਲਿਆ ਕੇ ਇਤਿਹਾਸ ਦੇ ਵੰਡੀ ਦਾ ਸੀ। ਹੁਣ ਅਸੀਂ ਸਾਡੀ ਜਿਹੜੀ ਸਭਾ ਹੈ, ਆਹ ਇਤਿਹਾਸ ਸਾਡਾ ਆਪਣੀ ਇੱਥੋਂ ਸਭਾ ਦਾ ਛਪਾਇਆ ਹੋਇਆ ਹੈ ਤੇ ਅਸੀਂ ਘੱਟ ਤੋਂ ਘੱਟ ਵੀ 10,000 ਇਤਿਹਾਸ ਛਪਾਇਆ, ਸੰਗਤਾਂ ਨੂੰ ਵੰਡਾਉਣਾ ਘਰ ਘਰ, ਤੇ ਸੁਨੇਹਾ ਸਾਹਿਬ ਭੇਜਣਾ ਹੈ, ਬੱਚਿਆਂ ਨੂੰ ਪੜ੍ਹਾਓ ਜਿਨ੍ਹਾਂ ਨੂੰ ਨਹੀਂ ਵੀ ਪਤਾ, ਕਿਉਂਕਿ ਕਈ ਪਰਿਵਾਰਾਂ ਨੂੰ ਬਾਬਾ ਮੋਤੀ ਰਾਮ ਬਾਰੇ ਨਹੀਂ ਪਤਾ। ਪਹਿਲਾਂ ਜਦੋਂ ਅਸੀਂ ਸਮਾਗਮ ਇੱਥੇ ਕੀਤਾ ਤੇ ਸਾਡੇ ਪਰਿਵਾਰਾਂ ਨੂੰ ਨਹੀਂ ਪਤਾ ਬਾਬਾ ਮੋਤੀ ਰਾਮ ਜੀ ਕੌਣ ਹੋਏ ਨੇ। ਹੁਣ ਅਸੀਂ ਆਹ ਜਿਹੜੀ ਜੀਵਨੀ ਹੈ, ਬਾਬਾ ਮੋਤੀ ਰਾਮ ਦੀ ਜੀਵਨੀ ਆ, ਅਸੀਂ ਘਰ ਘਰ ਪਹੁੰਚਾ ਰਹੇ ਹਾਂ, ਇੱਥੇ ਵੀ ਅਸੀਂ ਵੰਡ ਰਹੇ ਹਾਂ। ਜਿੰਨੀਆਂ ਸਭਾ ਸੁਸਾਇਟੀਆਂ ਅੰਮ੍ਰਿਤਸਰ ਜ਼ਿਲ੍ਹੇ 'ਚ ਆ, ਉਹਨਾਂ ਨੂੰ ਵੀ ਅਸੀਂ ਇਤਿਹਾਸ ਦੇ ਦੇਵਾਂਗੇ ਤੇ ਸਾਰੀਆਂ ਸਭਾ ਸੁਸਾਇਟੀਆਂ ਨੂੰ ਫਰਜ਼ ਬਣਦਾ ਵੀ ਇਤਿਹਾਸ ਦੇਣਾ।
ਵੈਰੀ ਖਾਲਸਾ, ਵੈਰੀ ਫਤਿਹ। ਇਹ 3 ਦਿਨ ਦੁੱਧ ਦੀ ਸੇਵਾ ਜਿਹੜੀ ਆ, ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸਭਾ ਨਰਾਇਣਗੜ੍ਹ ਛੇਹਰਟਾ ਵੱਲੋਂ ਹਰ ਸਾਲ ਦੀ ਤਰ੍ਹਾਂ ਲਾਇਆ ਜਾ ਰਿਹਾ। ਇਹਨੂੰ ਚੱਲਦੇ ਨੂੰ 5-7 ਸਾਲ ਹੋ ਗਏ ਜੀ। ਤੇ ਇਹ ਚਮਕੌਰ ਦੇ ਸ਼ਹੀਦਾਂ ਦੇ, ਮਾਤਾ ਗੁਜਰ ਕੌਰ, ਫਤਿਹਗੜ੍ਹ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਹੋਰ ਸ਼ਹੀਦਾਂ ਦੀ ਯਾਦ ਵਿੱਚ ਇਹ 3 ਦਿਨ ਦੁੱਧ ਦਾ ਲੰਗਰ ਚੱਲਦਾ ਸੀ, 26, 27 ਤੇ 28। ਤੇ ਇਹ ਹਰ ਸਾਲ ਦੀ ਤਰ੍ਹਾਂ ਹੀ ਚੱਲਣ ਡਿਆ ਜੀ। ਅਜੇ ਭਲਕ ਦੀ ਦਿਹਾੜੀ ਫੇਰ ਚੱਲਣਾ, ਅੱਜ 26 ਤੋਂ ਸ਼ੁਰੂ ਆ, 26, 27 ਤੇ 28।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਦੁੱਧ ਦਾ ਲੰਗਰ ਹਰ ਸਾਲ 26 ਅਤੇ 27 ਤਰੀਕ ਨੂੰ ਲੱਗਦਾ ਹੈ, ਜੋ ਕਿ ਬਾਬਾ ਹਿੰਮਤ ਸਿੰਘ ਸੇਵਕ ਸਭਾ ਕਸ਼ਯਪ ਰਾਜਪੂਤ ਦੇ ਸਹਿਯੋਗ ਨਾਲ ਲੱਗਦਾ ਹੈ ਅਤੇ ਸਮੂਹ ਸਾਧ ਸੰਗਤ ਦੀ ਨਰਾਇਣਗੜ੍ਹ ਦੇ ਸਹਿਯੋਗ ਨਾਲ ਲੱਗਦਾ ਹੈ। ਇੱਥੇ ਵਿੱਚ ਮੈਂ ਇਹ ਨਾਲੇ ਆਪਾਂ ਛੋਟਾ ਜਿਹਾ ਉਪਰਾਲਾ ਸਾਡੇ ਕੁਲਦੀਪ ਸਿੰਘ ਪ੍ਰਧਾਨ ਅਤੇ ਸਮੂਹ ਸੁਸਾਇਟੀ ਨੇ ਕੀਤਾ ਹੈ ਕਿ ਆਪਾਂ ਇਤਿਹਾਸ ਇੱਕ ਜਿਹੜਾ ਆਪਾਂ ਨੂੰ ਬੱਚੇ ਭੁੱਲਦੇ ਜਾ ਰਹੇ ਇਤਿਹਾਸ ਨੂੰ, ਉਹ ਇਤਿਹਾਸ ਵਾਸਤੇ ਉਹਨਾਂ ਨੇ ਇੱਕ ਇਤਿਹਾਸ ਬਾਬਾ ਮੋਤੀ ਰਾਮ ਜੀ ਦਾ ਤਿਆਰ ਕਰਾਇਆ ਕਿ ਹਰ ਇੱਕ ਘਰ ਵਿੱਚ ਪਹੁੰਚੇ, ਬੱਚੇ ਪੜ੍ਹਨ, ਉਹਨੂੰ ਸਮਝਣ ਕਿ ਇਤਿਹਾਸ ਸਾਡਾ ਕੀ ਹੈਗਾ ਆ, ਆਉਣ ਵਾਲੀ ਪੀੜ੍ਹੀ ਨੂੰ ਪਤਾ ਚੱਲ ਸਕੇ। ਇਹੀ ਮੈਂ ਬੇਨਤੀ ਕਰਾਂਗਾ ਆਪਣੀ ਸਾਧ ਸਮੂਹ ਸੰਗਤ ਨੂੰ ਕਿ ਬੱਚਿਆਂ ਨੂੰ ਜ਼ਰੂਰ ਇਤਿਹਾਸ ਦੱਸਿਆ ਕਰੋ ਆਹ ਦਿਨਾਂ ਵਿੱਚ ਕਿ 21 ਤੋਂ ਲੈ ਕੇ 28 ਤਰੀਕ ਤੱਕ ਆਪਣਾ ਇਤਿਹਾਸ ਕੀ ਹੈਗਾ। ਜੇ ਅਸੀਂ ਦੱਸਾਂਗੇ ਤੇ ਬੱਚੇ ਸਾਨੂੰ ਇਹ ਚੀਜ਼, ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਹੋਰ ਸਿੱਖੀ ਵੱਲ ਨੂੰ ਜਾਏਗੀ। ਜੇ ਅਸੀਂ ਨਹੀਂ ਦੱਸਾਂਗੇ ਤੇ ਭੁੱਲਣ ਯੋਗ ਹੋ ਸਕਦੇ ਆ, ਆਪਾਂ ਆਪ ਭੁੱਲਣ ਯੋਗ ਹੋ ਚੁੱਕੇ ਹੋਏ ਆ। ਮੈਂ ਹੱਥ ਜੋੜ ਬੇਨਤੀ ਕਰਦਾ ਹਾਂ ਸਮੂਹ ਸਾਧ ਸੰਗਤ ਨੂੰ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਤਿਹਾਸ ਦੱਸੋ। ਅਸੀਂ ਇਹ ਦਿਨਾਂ ਵਿੱਚ ਜ਼ਰੂਰ ਆਪਣੇ ਬੱਚਿਆਂ ਨੂੰ ਦਸਤਾਰ ਸਜਾਇਆ ਕਰੋ ਛੋਟੇ ਸਾਹਿਬਜ਼ਾਦਿਆਂ ਦੇ, ਜਿਨ੍ਹਾਂ ਨੇ ਸਾਨੂੰ ਕੁਰਬਾਨੀ ਕੀਤੀ ਸਾਡੇ ਲਈ, ਉਹਨਾਂ ਦੇ ਉਪਰਾਲਿਆਂ ਤੇ ਆਪਾਂ ਚੱਲੀਏ ਤੇ ਉਹਨਾਂ ਨੂੰ ਯਾਦ ਕਰਿਆ ਕਰੀਏ, ਉਹਨਾਂ ਨੂੰ ਸਿਜਦਾ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਹਿੰਮਤ ਸਿੰਘ ਸੇਵਕ ਸਭਾ ਨਰਾਇਣਗੜ੍ਹ ਵੱਲੋਂ ਮਾਤਾ ਗੁਜਰ ਕੌਰ ਦੀ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ 3 ਦਿਨ ਦੁੱਧ ਦਾ ਲੰਗਰ ਲਗਾਇਆ ਗਿਆ ਹੈ, 26, 27, 28, ਔਰ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਸਹਿਯੋਗ ਹੈ ਤੇ ਸ਼੍ਰੀ ਕਲਗੀਧਰ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਵੀ ਬਹੁਤ ਸਹਿਯੋਗ ਹੈ, ਸਾਰੀਆਂ ਸੰਗਤਾਂ ਦਾ ਬਹੁਤ ਸਹਿਯੋਗ ਹੈ, ਆਪਣੀ ਕਮੇਟੀ ਦਾ ਵੀ, ਭਾਈ ਹਿੰਮਤ ਸਿੰਘ ਸੇਵਕ ਸਭਾ ਦਾ ਵੀ ਬਹੁਤ ਸਹਿਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।